ਵਰਿੰਦਰ ਕੁਮਾਰ।
ਕੀ ਹੋਇਆ?
ਚੋਰੀ ਹੋ ਗਈ ਹੈ ਜੀ।
ਕਿੱਦਾਂ?
ਇਹ ਰਾਤ ਵੇ 2:20 ਦੀ ਗੱਲ ਹੈ। ਅਸੀਂ ਰੇਹੜੀ ਲਗਾਉਂਦੇ ਹਾਂ ਸਬਜ਼ੀ ਦੀ, ਠੀਕ ਆ। ਉਹ ਬੰਨਾ ਟੱਪ ਕੇ ਚੜ੍ਹਿਆ ਉੱਪਰ, ਨਾਲ ਦੇ ਘਰ ਮਕਾਨ ਬਣਦਾ ਪਿਆ ਸੀ ਕੋਈ। ਉਹ ਉੱਪਰਲੇ ਕਮਰੇ 'ਚ ਗਿਆ, ਦਰਵਾਜ਼ਾ ਖੋਲ੍ਹ ਕੇ, ਕੁੰਡੀ ਬੰਦ ਸੀ, ਉਹਨੂੰ ਕੁਛ ਨਜ਼ਰ ਨਹੀਂ ਆਇਆ ਉੱਥੇ। ਉਸ ਤੋਂ ਬਾਅਦ ਉਹ ਨੀਚੇ ਉਤਰ ਆਇਆ। ਨੀਚੇ ਉਤਰਿਆ ਤਾਂ ਉੱਥੇ ਕਿੱਲੀ ਨਾਲ ਪੈਂਟ ਟੰਗੀ ਦੀ ਸੀ, ਉਹਦੇ 'ਚ ਮੇਰੇ ਪੈਸੇ ਪਏ ਸੀ। ਮੈਂ ਪਿਆਜ਼ਾਂ ਵਾਲਿਆਂ ਨੂੰ ਪੇਮੈਂਟ ਦੇਣੀ ਸੀ ਸਵੇਰੇ। ਉਹਨੇ ਪੈਂਟ ਲਾਹੀ, ਲਿਫਾਫਾ ਕੱਢਿਆ, ਜੇਬ 'ਚ ਪਾਇਆ ਤੇ ਪੈਂਟ ਸੁੱਟ ਦਿੱਤੀ ਉੱਥੇ। ਉਹ ਪੈਂਟ ਅਜੇ ਤੱਕ ਉੱਥੇ ਪਈ ਦੀ ਹੈ। ਉੱਥੇ ਮੋਬਾਈਲ ਪਿਆ ਦਾ ਸੀ ਦੀਵਾਨ ਬਾਕਸ ਦੇ ਉੱਪਰ, ਉਹਨੇ ਮੋਬਾਈਲ ਚੁੱਕ ਕੇ ਬੋਝੇ ਪਾਇਆ। ਉਹ ਲਗਾ ਲੰਘਣ ਲੱਗੇ, ਲੱਗਾ ਰਹੀ ਫਰਾਟਾ, ਉਹ ਫਰਾਟਾ ਹਿੱਲ ਗਿਆ। ਅਸੀਂ ਮੁੰਡੇ ਨੂੰ ਆਵਾਜ਼ ਦਿੱਤੀ, ਮੈਂ ਅੰਕਲ ਫਾਰਾ ਬੰਦਾ ਹੀ ਆਇਆ। ਅਸੀਂ ਲੱਗੇ ਉਹਦੇ ਮਗਰ ਭੱਜਣ, ਉਹਨੇ ਫਟਾਫਟ ਅੰਦਰੋਂ ਕੁੰਡੀ ਖੋਲ੍ਹੀ ਤੇ ਬਾਹਰੋਂ ਕੁੰਡਾ ਮਾਰ ਕੇ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਜੀ ਜੇਬ 'ਚ 10,000 ਰੁਪਈਆ ਸੀ, ਪਿਆਜ਼ ਵਾਲੇ ਨੂੰ ਦੇਣਾ ਸੀ ਮੰਡੀ। ਅਸੀਂ ਰੇਹੜੀ ਲਗਾਉਂਦੇ, ਉਹ ਲੱਗੀ ਸਾਹਮਣੇ। ਗਰੀਬ ਆਦਮੀ 10-10 20-20 ਰੁਪਈਏ ਇਕੱਠੇ ਕਰਕੇ ਤੇ ਨਾਲ ਮੋਬਾਈਲ ਸੀ। ਆਹ ਗੱਲ ਤੇ ਆ ਬਾਤ ਹੈ। ਉਸ ਤਰ੍ਹਾਂ ਸਾਨੂੰ 11-12 ਵੱਜ ਜਾਂਦੇ ਨੇ ਸੌਂਦੇ ਰਾਤ ਨੂੰ। ਇਹ 40-45 ਸਾਲ 'ਚ ਪਹਿਲਾ ਚਾਂਸ ਹੈ।
ਧੰਨਵਾਦ।
ਬਹੁਤ।
ਮੇਰਾ ਗੁਰਮੀਤ ਸਿੰਘ ਐਸਆਈ।
ਕੀ ਦੇਖਿਆ ਜੀ ਆ ਕੇ?
ਇੱਥੇ ਦੇਖਿਆ ਵਾ, ਇਹਨਾਂ ਜਿਹੜੇ ਘਰ 'ਚ ਚੋਰੀ ਹੋਈ ਆ, ਇਹਨਾਂ ਦੇ ਲਾਗੇ ਮਕਾਨ ਬਣ ਡਿਆ ਇੱਕ ਨਵਾਂ। ਉਧਰੋਂ ਪੌੜੀ ਵੀ ਲੱਗੀ ਆ ਦੀਵਾਰ ਦੇ ਨਾਲ, ਤੇ ਪੌੜੀ ਥਾਣੀ ਉਹ ਚੜ੍ਹਿਆ ਵਾ ਜਿਹੜਾ ਦੋਸ਼ੀ ਆ। ਚੜ੍ਹ ਕੇ ਤੇ ਨਾਲ ਹੀ ਇਹਨਾਂ ਦਾ ਮਕਾਨ ਆ, ਕੰਧ ਸਾਂਝੀ ਆ, ਤੇ ਉੱਥੋਂ ਪੈਰ ਰੱਖ ਕੇ ਤੇ ਇਹਨਾਂ ਦੇ ਉੱਤੇ ਚੜ੍ਹ ਗਿਆ ਵਾ। ਉੱਤੇ ਚੜ੍ਹਨ ਤੋਂ ਬਾਅਦ ਉਹ ਪਹਿਲਾਂ ਉੱਪਰਲਾ ਕਮਰਾ ਫੋਲਿਆ, ਉੱਥੋਂ ਮੁੜ ਕੇ ਪੌੜੀਆਂ ਰਾਹੀਂ ਥੱਲੇ ਆ ਗਿਆ।
ਇੱਧਰ ਵੇਖੋ।
ਥੱਲੇ ਇੱਕ ਕਮਰੇ 'ਚ ਸਾਰੇ ਪਰਿਵਾਰ ਸੁੱਤਾ ਸੀ ਤੇ ਲਾਗੇ ਇਹਨਾਂ ਦੇ ਫਾਦਰ ਸਾਹਿਬ ਦੀ ਪੈਂਟ ਟੰਗੀ ਸੀ, ਉਹਦੇ ਵਿੱਚ ਪੈਸੇ ਸੀ। ਉਹ ਪੈਸੇ ਕੱਢ ਕੇ ਤੇ ਨਾਲ ਹੀ ਇਹਨਾਂ ਦਾ ਇੱਕ ਮੋਬਾਈਲ ਸੀ ਬੈੱਡ ਤੇ ਪਿਆ। ਉਹ ਮੋਬਾਈਲ ਲੈ ਕੇ ਤੇ ਮੁੜ ਕੇ ਰਫੂ ਚੱਕਰ ਹੋ ਗਿਆ। ਦਰਵਾਜ਼ਾ ਖੋਲ੍ਹ ਕੇ ਭੱਜਦਾ ਭੱਜਦਾ ਮੁੜ ਕੇ ਬਾਹਰੋਂ ਉਹ ਕੁੰਡਾ ਮਾਰ ਗਿਆ। ਜਦੋਂ ਕੋਈ ਇਹਨਾਂ ਨੂੰ ਪਤਾ ਲੱਗਾ ਵਾ, ਮਗਰ ਭੱਜੇ ਆ, ਪਰ ਨਹੀਂ ਪਤਾ ਨਹੀਂ ਲੱਗਦਾ।
ਕੀ ਕਾਰਵਾਈ ਕੀਤੀ ਜਾ ਰਹੀ?
ਇਹਦੀ ਕਾਰਵਾਈ ਕਰਨ ਡਏ ਆ, ਆਸ-ਪਾਸ ਦੇ ਕੈਮਰੇ ਚੈੱਕ ਕਰਨ ਡਏ ਆ। ਇੱਕ ਕੈਮਰੇ ਤੋਂ ਥੋੜ੍ਹਾ ਜਿਹਾ ਸਬੂਤ ਮਿਲਿਆ ਵਾ, ਪਰ ਅਜੇ ਉਹ ਕਲੀਅਰ ਨਹੀਂ ਹੋ ਰਿਹਾ, ਤੇ ਇੱਕ ਦੋ ਕੈਮਰੇ ਹੋਰ ਆ ਲਾਗੇ, ਉਹ ਵੀ ਚੈੱਕ ਕਰਦੇ ਆ।